ਲੋ ਜੀ, ਨਾਕੋ ਵਿਲੇਜ ਪਹੁੰਚ ਗਿਆ। ਇੱਥੇ ਨੀਚੇ ਲੇਕ ਹੈ, ਤੁਹਾਨੂੰ ਲੇਕ ਦਿਖਾ ਕੇ ਲੈ ਕੇ ਆਂਦਾ। ਮੋਟਰਸਾਈਕਲ ਕਰਦੀ ਹੈ ਪਾਰਕ ਤੇ। ਸਾਡੀ ਸਲਾਹ ਹੈ ਅੱਜ ਅਸੀਂ ਇੱਥੇ ਹੀ ਰੁਕੀਏ ਆ ਆ ਜਗ੍ਹਾ 'ਚ। ਵਧੀਆ ਜਗ੍ਹਾ ਇਹ ਇੱਥੇ ਰਹਿਣ ਨੂੰ। ਅਸੀਂ ਸ਼ਮਸ਼ਾਨ ਘਾਟ ਲੱਗਦਾ ਮੈਨੂੰ ਹੈ, ਸ਼ਮਸ਼ਾਨ ਘਾਟ ਲੱਗਦਾ ਸਾਲਾ। ਸ਼ਮਸ਼ਾਨ ਘਾਟ 'ਚ ਨਾ ਰਾਤ ਕਟਾ ਦੀ।
ਭੈਣ ਚੋਦ ਦਾ ਤਿੰਨ ਚਾਰ ਨਾਲ ਲੈ ਕੇ ਜਾਊਂਗਾ, ਕੱਲ ਨਹੀਂ ਜਾਂਦੇ। ਉਹ ਆਏ ਤੁਰਨ ਨੂੰ ਸਾਲਿਆ।
ਹਾਂ, ਤੂੰ ਪੁੱਠੇ ਕੰਮ ਹੀ ਕਰੇ ਕਰ, ਤਾਂ ਹੀ ਤੇਰੀ ਮੰਮੀ ਕੁੱਟਦੀ ਤੈਨੂੰ ਹਜੇ ਤੱਕ। ਪੈਂਤੀ ਸਾਲ ਦਾ ਤੂੰ ਹੋ ਗਿਆ।
ਹੁਣ ਬਈ ਤੀਵੀਂ ਵੀ ਕੁੱਟਦੀ ਹੈ।
ਹਾਂ, ਤੀਵੀਂ ਨੇ ਵੀ ਕੁੱਟਣਾ ਹੀ ਜਾਂ ਪੁੱਠੇ ਕੰਮ ਕਰਨੇ। ਲਓ ਜੀ, ਰਾਹ 'ਚ ਰੁਕੇ ਆ, ਗੱਡੀ ਪੈਂਚਰ ਹੋ ਗਈ ਭਾਜੀ ਉਹਨਾਂ ਦੀ, ਉਹ ਪੈਂਚਰ ਲਾਉਂਦੇ ਆ। ਗਿਆਨੀ ਲੱਗਿਆ ਮਿਹਨਤ ਕਰਨ। ਗਿਆਨੀ ਦੇਖੋ, ਨਾਲੇ ਕੰਬਲ ਲੱਗੀ ਹੋਈ ਆ ਵਿੱਚ ਖੜੀ।
नाम महेंद्र कुमार नेगी है।
महेंद्र कुमार नेगी जी है हमारे साथ, हमने इनसे चिकन लिया है।
ਨੇਗੀ ਜੀ।
और ये भाई साहब देखो, इनको मैंने पहले दिखा दिया। मुर्गा पूरा जमा हुआ है, ये पता नहीं बनेगा कि नहीं बनेगा। बन जूगा।
ऐसे मत बोलो यार, आप ऐसे वीडियो बना रहे।
ਲੋ ਜੀ, ਰੁਕੇ ਇੱਥੇ ਚਿਕਨ ਲੈਣ ਲਈ ਰਸਤੇ 'ਚ। ਆ ਬਾਈ ਨੇ ਰੱਖੇ ਆ ਚਿਕਨ ਚੁਕਨ।
ਬੋਇਲਰ ਕਰ ਦੋ।
ਆ ਪਤਾ ਨਹੀਂ ਕੀ ਭੇਡ ਭੂੜ ਜੀ ਵੀ ਟੰਗੀ ਵੀ ਬਾਈ ਨੇ। ਬੱਕਰਾ ਹੈ ਕੀ ਹੈ? ਬੱਕਰਾ ਹੈ ਇਹ, ਬੱਕਰਾ ਹੈ ਬਾਈ। ਆਂਡੇ ਵੀ ਰੱਖੇ ਬਾਈ ਨੇ। ਚਿਕਨ ਨਹੀਂ ਨਹੀਂ, ਬੱਕਰਾ ਬਣੂਗਾ ਕਾਹਦੇ ਯਾਰ?
ਬੋਇਲਰ ਲੈ ਲਿਆ ਨਾ।
बॉयलर क्या रेट है? एक सौ अस्सी है जी।
दस किलो से ऊपर ले जाएंगे ना।
ये भाई जी मिले हैं। भाई जी, क्या नाम है आपका?
मेरा नाम महेंद्र कुमार नेगी है।
महेंद्र कुमार नेगी जी है हमारे साथ, हमने इनसे चिकन लिया है।
ਨੇਗੀ ਜੀ।
और ये भाई साहब देखो, इनको मैंने पहले दिखा दिया। मुर्गा पूरा जमा हुआ है, ये पता नहीं बनेगा कि नहीं बनेगा। बन जूगा।
ऐसे मत बोलो यार, आप ऐसे वीडियो बना रहे।
<laughs>
अब ऐसा ना, कट के बाद थोड़ा फ्रिज में तो रखना ही पड़ता है ना, बिना फ्रिज में रखे तो बदबू मारेगा।
हाँ, नहीं कितने चल जाएगा कल तक?
नहीं, अभी शाम तक खराब ये तो।
ये तो ये दस दिन चलेगा।
अब
अच्छा
ये किनो किन्नौर का।
ठीक है, ले लिए सामान।
ਮੁਰਗਾ ਮੁਰਗਾ ਬੱਕਰਾ ਕਿੱਥੇ ਰਿਹਾ ਹੋਣਾ ਭਾਜੀ?
ਮੁਰਗਾ ਮੁਰਗਾ
बकरा भी है, बकरा ले जाओ।
ਆ ਗਏ ਅਸੀਂ ਲੈ ਕੇ। ਚਲੋ ਤੁਸੀਂ ਹੌਲੀ ਹੌਲੀ ਜੀ। ਲੈਣਾ ਤਾਂ ਨਹੀਂ ਕੁਛ?
ਮੈਂ ਦੇਖਦੇ ਅੱਗੇ ਕੀ ਬਣਦਾ।
ਚਲੋ ਆ ਗਏ ਭਾਜੀ ਫਿਰ ਅਸੀਂ। ਹਾਂਜੀ ਹਾਂ, ਭਾਜੀ ਉਹਨੇ ਵੀ ਆ ਗਏ ਸੀ ਗੱਡੀ ਵਾਲੇ ਆਪਣੇ।
ਕੀ ਹੋਣਾ ਜੀ ਹੁਣ?
ਲਓ ਜੀ, ਰਾਹ 'ਚ ਰੁਕੇ ਆ, ਗੱਡੀ ਪੈਂਚਰ ਹੋ ਗਈ ਭਾਜੀ ਉਹਨਾਂ ਦੀ, ਉਹ ਪੈਂਚਰ ਲਾਉਂਦੇ ਆ। ਗਿਆਨੀ ਲੱਗਿਆ ਮਿਹਨਤ ਕਰਨ। ਗਿਆਨੀ, ਤੇਰੇ 'ਚ ਇੰਨੀ ਜਾਨ ਨਹੀਂ ਹੈਗੀ, ਤੇਰਾ ਪਹਿਲਾਂ ਹੀ ਮੋਢਾ ਟੁੱਟਿਆ ਵਾ। ਐਂਬੂਲੈਂਸ ਆ ਗਈ, ਮਾੜਾ ਸਾਈਡ ਤੇ ਹੋ ਜਾ।
ਇੱਕ ਮਿੰਟ ਦੇਖਣਾ ਪੈਣਾ ਬਾਈ, ਜਰਾ ਖੋਲੂਗੇ ਤਾਂ
ਲੱਗਿਆ ਜੈਕ ਲਾਉਣ ਹੁਣ ਬਾਈ। ਪਹਾੜ ਦੂਏ ਆ ਗਏ ਜਮਾਂ ਮਿੱਟੀ ਵਾਲੇ, ਦੇਖੋ ਕਿੰਨੀ ਮਿੱਟੀ, ਉਹ ਮਿੱਟੀ ਉੱਡਦੀ ਪਈ ਇੱਥੇ। ਵਾਲੇ ਮੁੰਡੇ ਰੁਕੇ ਸੀ ਬਾਈ, ਇਹਨਾਂ ਨੂੰ ਪੰਪ ਪੁੱਛਿਆ ਸੀ, ਉਹ ਰੁਕ ਗਏ, ਪਰ ਪੰਪ ਦੀ ਲੋੜ ਨਹੀਂ ਪੈਣੀ ਹੁਣ ਕਿਉਂਕਿ ਗੱਡੀ ਦਾ ਟਾਇਰ ਫਟ ਚੁੱਕਿਆ। ਗਿਆਨੀ ਦਾ ਸਰ ਵੀ ਫਟ ਚੁੱਕਿਆ ਪੂਰਾ। ਗਿਆਨੀ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਯਾਨੀ ਇਸ ਮਾਹੌਲ ਬਾਰੇ ਕੋਈ ਸ਼ੇਰ ਯਾਦ ਆ ਰਿਹਾ ਤੁਹਾਨੂੰ?
ਹਾਂ ਹਾਂ,
ਦੱਸੋ ਫਿਰ, ਸੁਣਾਓ ਕੋਈ।
ਬਸ ਭਾਜੀ ਰਹਿਣ ਦੋ, ਜ਼ਿਆਦਾ ਨਹੀਂ
ਹੈ।
ਖੋਲਣੇ ਖੋਲਣੇ ਬਾਈ, ਦੂਜੀ ਕਰੇ ਕਰਾ ਦੇ, ਦੂਜੀ ਸਾਈਡ ਨੂੰ, ਦੂਜੀ ਸਾਈਡ ਨੂੰ। ਫੇਰ ਸੋਚਣਾ ਯਾਰ ਆ ਗਿਆ।
ਲੋ ਜੀ, ਟਾਇਰ ਕੱਢ ਲਿਆ ਆਪਾਂ ਨੇ, ਹਿੰਮਤ ਮਾਰੀ ਮੁੰਡਿਆਂ ਨੇ ਬਹੁਤ। ਕਹਿੰਦੇ ਹੁਣ ਦੂਆ ਟਾਇਰ ਲਾਇਆ ਜਾਊਗਾ।
ਲਗਾਇਆ ਜਾਏਗਾ।
ਇਹ ਜਿੱਦਾਂ ਜੱਦੀ ਗੱਡੀ ਆਈ ਹੈ, ਕਹਿੰਦੇ ਪਹਿਲੀ ਵਾਰ ਯੂਜ਼ ਹੋਣਾ ਟਾਇਰ ਇਹ।
ਪਹਿਲੀ ਵਾਰ ਯੂਜ਼ ਹੋਣਾ, ਲੋੜ ਹੀ ਨਹੀਂ ਪੈਣੀ। ਯਾਦ ਰੱਖੂੰਗਾ ਬਾਈ, ਪੈਂਚਰ ਹੀ ਨਹੀਂ ਹੋਇਆ।
ਕਦੀ ਚੰਡੀਗੜ੍ਹ ਕਿਹੜਾ ਲੋੜ ਪੈਂਦੀ ਹੈ, ਆਪਾਂ ਕਦੀ ਗੱਡੀ ਖੋਲ ਕੇ ਨਹੀਂ ਦੇਖਦੇ
ਹੂੰ
ਸੁਪਰ
ਜੱਟ ਚੁੱਕ ਪਿਆ ਕਿ ਨਹੀਂ।
ਇਹ ਜਸਮੀਤ ਨੂੰ ਵੀਹ ਰੁਪਏ ਦੇ ਜਾਉਂਗੇ ਪੰਪ ਟਾਇਰ ਬਦਲਾਉਣ ਦੇ। ਜਸਮੀਤ, ਟੈਨਸ਼ਨ ਨਹੀਂ ਲੈਣੀ, ਠੀਕ ਹੈ?
ਮੇਰਾ ਠੀਕ ਕਰ ਮਾੜਾ ਜਿਹਾ ਕੱਪੜਾ ਠੀਕ ਨਹੀਂ ਸਿਰ ਵਾਲਾ ਓਏ, ਉਹ ਥੱਲੇ ਫੜਦਾ ਉੱਡ ਜਾਣਾ ਨੇ।
ਵੀਹ ਰੁਪਏ ਮਿਲੂਗੇ ਤੈਨੂੰ। ਨਹੀਂ ਉੱਡਦਾ, ਉੱਡ।
ਕਿੱਦਾਂ ਪਿਆ
ਲੋ ਜੀ, ਪੈਂਚਰ ਲੱਗ ਗਿਆ, ਗਿਆਨੀ ਨੇ ਪੈਂਚਰ ਲਾਤਾ। ਆ ਲਓ ਜੀ, ਪੈਂਚਰ ਲੱਗ ਚੁੱਕਿਆ, ਗੱਡੀ ਹੋ ਗਈ ਰੈਡੀ। ਹੁਣ ਅੱਗੇ ਦਾ ਦੇਖਦੇ ਮਾਹੌਲ ਜੀ। ਪਾਣੀ ਮਿਲਿਆ ਇੱਥੇ, ਅਸੀਂ ਪਾਣੀ ਭਰ ਲਈ ਆਪਣੀ ਬੋਤਲਾਂ 'ਚ ਪਾਣੀ। ਆਹ ਦੇਖੋ ਕਿੰਨਾ ਵਧੀਆ ਪਾਣੀ ਚੱਲ ਰਿਹਾ। ਆਹ ਫੌਜੀਆਂ ਦੀ ਗੱਡੀ ਖੜੀ, ਇਹ ਵੀ ਪਾਣੀ ਭਰਨ ਨੂੰ ਖੜੇ ਆ। ਗਿਆਨੀ, ਹਾਂ ਬਰਫ਼ ਹੈ, ਇਹ ਬਰਫ਼ ਹੈ, ਬਰਫ਼। ਲੈ ਭਰ ਫਿਰ ਗਿਆਨੀ, ਇੱਥੋਂ ਇੱਥੋਂ ਹੀ ਭਰ ਲੈ, ਇੱਥੋਂ ਹੀ ਲੈ। ਚੱਲ ਲੈ, ਵੀਡੀਓ ਬਣ ਰਹੀ।
ਫੌਜੀ ਵੀਰ ਨੂੰ ਕਿਹਾ ਵੀ ਸਾਨੂੰ ਪਾਣੀ ਭਰ ਕੇ ਦੇਣਗੇ, ਭਾਜੀ ਆ ਰਹੇ ਨੀਚੇ ਹੁਣ ਪਾਣੀ ਭਰ ਕੇ ਦਊਂਗੇ। ਭਾਜੀ ਕਿਹੜਾ ਏਰੀਆ ਆਪਣਾ? ਕਿਹੜਾ ਏਰੀਆ? ਸੰਗਰੂਰ। ਸੰਗਰੂਰ। ਲੋ ਜੀ, ਚੈੱਕ ਪੋਸਟ ਆ ਗਿਆ, ਪੁਲਿਸ ਚੈੱਕ ਪੋਸਟ ਹੈ, ਐਂਟਰੀ ਕਰਦੇ ਇੱਥੇ।
वैसे पंजाब से बैंक से आ रहे हैं।
बैंक से आए हो?
हाँ, राजस्थान से।
कहाँ जाओगे?
जहाँ तक पहुँचे, जहाँ तक पहुँचे।
आपका नाम?
हाँ,
आपका नाम?
जसमीत। नवदीप।
ਖਾਬ ਛੇ ਕਿਲੋਮੀਟਰ। ਅਸੀਂ ਖਾਬ ਬ੍ਰਿਜ ਪਹੁੰਚਣ ਲੱਗੇ ਆ, ਬਸ ਅੱਧਾ ਕਿਲੋਮੀਟਰ ਰਹਿ ਗਿਆ। ਇੱਥੇ ਸੰਗਮ ਹੁੰਦਾ ਦੋ ਨਦੀਆਂ ਦਾ। ਉਹ ਆ ਗਿਆ ਸਾਹਮਣੇ ਬ੍ਰਿਜ। ਬੜੀ ਮਿੱਟੀ ਉੱਡ ਰਹੀ ਬਈ ਇੱਥੇ।
ਖਾਬ ਬ੍ਰਿਜ ਪਹੁੰਚ ਗਏ। ਖਾਬ ਬ੍ਰਿਜ ਆ ਮੇਰੇ ਪਿੱਛੇ ਦੇਖੋ, ਇੱਥੇ ਨੀਚੇ ਚਾਹ ਪੀਣੀ ਹੈ। ਸੋ ਬਈ ਇਹ ਆ ਨੀਚੇ ਇੱਕ ਰੈਸਟੋਰੈਂਟ ਬਣਿਆ ਹੋਇਆ। ਗਿਆਨੀ ਨੇ ਹੁਣ ਪਤਾ ਨਹੀਂ ਕੁਝ ਆਰਡਰ ਦਿੱਤਾ ਕਿ ਨਹੀਂ ਦਿੱਤਾ, ਅੰਦਰ ਖੜ ਗਿਆ ਜਾ ਕੇ। ਆ ਗਿਆ ਨਹੀਂ
ਟਾਈਮ ਲੱਗਣਾ ਦਸ ਮਿੰਟ।
ਚਾਹ ਨੂੰ?
ਯੈਸ।
ਕੋਈ ਨਾ ਚੱਲ ਕਿਆ ਬਣਾ ਦੇ ਬਾਈ। ਸੋ ਬਈ ਸਟicker ਲੱਗਿਆ ਲਾਣ ਇੱਥੇ। ਲੋ ਬਈ ਆਪਾਂ ਲਾ ਦੋ ਇੱਥੇ ਸਟicker। ਲੋ ਜੀ ਨਾਕੋ ਵਿਲੇਜ ਪਹੁੰਚ ਗਿਆ। ਇੱਥੇ ਨੀਚੇ ਲੇਕ ਹੈ, ਤੁਹਾਨੂੰ ਲੇਕ ਦਿਖਾ ਕੇ ਲੈ ਕੇ ਆਂਦਾ। ਮੋਟਰਸਾਈਕਲ ਕਰਦੀ ਹੈ ਪਾਰਕ ਤੇ। ਸਾਡੀ ਸਲਾਹ ਹੈ ਅੱਜ ਅਸੀਂ ਇੱਥੇ ਹੀ ਰੁਕੀਏ ਆ ਆ ਜਗ੍ਹਾ 'ਚ। ਵਧੀਆ ਜਗ੍ਹਾ ਇਹ ਇੱਥੇ ਰਹਿਣ ਨੂੰ। ਅਸੀਂ ਸ਼ਮਸ਼ਾਨ ਘਾਟ ਲੱਗਦਾ ਮੈਨੂੰ ਹੈ, ਸ਼ਮਸ਼ਾਨ ਘਾਟ ਲੱਗਦਾ ਸਾਲਾ। ਸ਼ਮਸ਼ਾਨ ਘਾਟ 'ਚ ਨਾ ਰਾਤ ਕਟਾ ਦੀ।
ਭੈਣ ਚੋਦ ਦਾ ਤਿੰਨ ਚਾਰ ਨਾਲ ਲੈ ਕੇ ਜਾਊਂਗਾ, ਕੱਲ ਨਹੀਂ ਜਾਂਦੇ।
ਇੱਥੇ ਪਹੁੰਚ ਗਏ, ਬਾਈ ਨੂੰ ਪੁੱਛਿਆ, ਕਹਿੰਦਾ ਵੈਸੇ ਹੀ ਪ੍ਰਾਪਰਟੀ ਹੈ ਰਹਿਣ ਵਾਸਤੇ, ਕਹਿੰਦਾ ਸ਼ਮਸ਼ਾਨ ਨਹੀਂ ਹੈਗਾ। ਤੇ ਆਹ ਬਰਫ਼ ਪਈ ਦੇਖੋ। ਤੇ ਇੱਥੇ ਆਪਾਂ ਅੱਜ ਟੈਂਟ ਇੱਥੇ ਹੀ ਲੱਗਣਾ ਅੱਜ ਦਾ, ਇੱਥੇ ਹੀ ਖਾਣਾ ਬਣੂਗਾ। ਪਾਣੀ ਵੀ ਹੈਗਾ ਕੋਲੇ, ਥੱਲੇ ਲੇਕ ਹੈ, ਵਧੀਆ ਵਿਊ ਹੈ। ਤੇ ਚਲੋ ਜਾ ਕੇ ਹੁਣ ਦੇਖਦੇ ਹਾਂ। ਯਾਨੀ ਕਿੱਦਾਂ ਵਧੀਆ ਜਗ੍ਹਾ ਮਿਲ ਗਈ ਹੈ ਨਾ।
ਵਧੀਆ ਜਗ੍ਹਾ ਮਿਲ ਗਈ, ਠੰਡ ਬਹੁਤ ਆ ਪਰ ਬਾਈ।
ਹੂੰ ਮੀਂਹ ਮੂੰਹ ਤੇ ਵੀ ਬਰਫ਼ ਦੇਖੋ ਜਮੀ ਵੀ ਖੁਰ ਨਹੀਂ ਰਹੀ, ਹੁਣ ਇਹ ਪਤਾ ਲੱਗੂਗਾ ਬਾਅਦ 'ਚ ਟੈਂਟ ਤੋਂ।
ਉਹਦੇ ਫਿਰ ਉਹ ਦਿਖਾ ਦੇ।
ਠੰਡ ਤਾਂ ਹੈ ਹੀ ਨਹੀਂ ਜਮਾਂ ਹੀ। ਆਹ ਦੇਖੋ ਅਸੀਂ ਅਸੀਂ ਦੋ ਦੋ ਪੈਂਟਾਂ ਪਾਈਆਂ ਹੋਈਆਂ ਇਹ ਵਿਚਾਰੀ। ਚਲੋ ਬਾਈ। ਸੋ ਇੱਥੇ ਬਈ ਨੀਚੇ ਨੂੰ ਪੌੜੀਆਂ ਜਾਂਦੀਆਂ। ਆ ਲਿਖਿਆ ਹੋਇਆ, ਕਹਿੰਦੇ ਝੀਲ ਪਿਘਲ ਰਹੀ ਹੈ, ਬੀਚ ਮੇ ਨਾ ਜਾਏ। ਮਤਲਬ ਜਮੀ ਹੋਣੀ ਹੈ, ਹੁਣ ਤਾਂ ਨਹੀਂ ਜਮੀ ਹੋਣੀ, ਪਹਿਲਾਂ ਦਾ ਲਿਖਿਆ ਹੋਣਾ।
ਉਹ ਆਏ ਤੁਰਨ ਨੂੰ ਸਾਲਿਆ।
ਹਾਂ, ਤੂੰ ਪੁੱਠੇ ਕੰਮ ਹੀ ਕਰੇ ਕਰ, ਤਾਂ ਹੀ ਤੇਰੀ ਮੰਮੀ ਕੁੱਟਦੀ ਤੈਨੂੰ ਹਜੇ ਤੱਕ। ਪੈਂਤੀ ਸਾਲ ਦਾ ਤੂੰ ਹੋ ਗਿਆ।
ਹੁਣ ਬਈ ਤੀਵੀਂ ਵੀ ਕੁੱਟਦੀ ਹੈ।
ਹਾਂ, ਤੀਵੀਂ ਨੇ ਵੀ ਕੁੱਟਣਾ ਹੀ ਜਾਂ ਪੁੱਠੇ ਕੰਮ ਕਰਨੇ, ਕੰਮ ਕਟਾਈ ਹੋਣੇ ਵਾਲੇ ਤੇਰੇ।
ਜੰਗਲ ਪਾਣੀ ਦਾ ਉਹਦੇ।
ਆ ਗਿਆਨੀ ਹੈ ਜੀ, ਹੁਣ ਤੁਰ ਕੇ ਦਿਖਾਊਗਾ। ਆ ਜਾ, ਕੈਟਵਾਕ ਕਰ ਇਹਦੇ ਵਾ।
ਸੋਚਣਾ ਭੈਣ ਚੋਦ ਕਰਨਾ ਚਾਹੀਏ।
ਗਾਲਾਂ ਜਿਹੀਆਂ ਨਾ ਕੱਢੇ ਕਰ ਵੀਡੀਓ 'ਚ, ਤੇਰੇ ਘਰਦਿਆਂ ਨੇ ਦੇਖਣੀ ਆ ਵੀਡੀਓ ਇਹ।
ਉਹ ਵਧੀਆ।
ਇਹ ਹੈ ਜੀ ਲੇਕ ਨੀਚੇ, ਧੁੱਪ ਪਿੱਛੋਂ ਪੈ ਰਹੀ ਤਾਂ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਵਿਊ ਨਹੀਂ ਆਊਗਾ ਵੀਡੀਓ 'ਚ। ਬਾਕੀ ਮੈਂ ਲੇਕ ਦੇ ਦੂਜੇ ਪਾਸੇ ਜਾ ਕੇ ਲੈਫਟ ਸਾਈਡ ਨੂੰ ਤੁਹਾਨੂੰ ਦਿਖਾਉਂਦਾ। ਉਹ ਵਿੱਚ ਵੜੀ ਵੀ ਨਾਲੇ ਠੁਰ ਠੁਰ ਕਰੀ ਜਾਂਦੀ, ਪਰ ਵਿੱਚ ਜ਼ਰੂਰ ਵੜਨਾ। ਪਾਣੀ ਪੂਰਾ ਠੰਡਾ ਏ। ਦੇਖੋ, ਨਾਲੇ ਕੰਬਣ ਲੱਗੀ ਹੋਈ ਆ ਵਿੱਚ ਖੜੀ। ਪਾਣੀ ਭਰਨ ਆਏ ਸੀ ਬਈ, ਹੁਣੇ ਪਾਣੀ ਚੱਲ ਰਿਹਾ ਸੀ, ਆ ਬੰਦ ਹੋ ਗਿਆ। ਇਹ ਪਤਾ ਨਹੀਂ ਪੰਜ ਵਜੇ ਮਤਲਬ ਟੂਟੀ ਬੰਦ ਹੋ ਜਾਂਦੀ ਉਰੇ। ਆਊਗਾ ਕਹਿੰਦੀ ਪਾਣੀ ਆ ਰਿਹਾ, ਉਹਦੇ ਕੋਲ ਆ ਗਿਆ, ਆ ਗਿਆ।
ਭਰ ਲੈ ਬਿੱਲੇ, ਕੋਈ ਭਰੋਸਾ ਨਹੀਂ, ਤੂੰ ਭਰ ਲੈ।
ਲਓ ਜੀ, ਨਾਕੋ 'ਚ ਸਾਨੂੰ ਪਹਿਲਾਂ ਜਗ੍ਹਾ ਨਹੀਂ ਸੀ ਮਿਲ ਰਹੀ, ਉਹ ਉੱਧਰ ਲੱਭ ਰਹੇ ਸੀ ਸੀ ਲੇਕ ਕੋਲੇ, ਉਹ ਪੰਜ ਸੌ ਰੁਪਇਆ ਮੰਗਣ ਲੱਗ ਗਿਆ ਸਾਤੋਂ। ਫਿਰ ਉੱਥੇ ਇੱਕ ਲੇਡੀ ਸੀਗੀ, ਉਹ ਕਹਿੰਦੀ ਤੁਸੀਂ ਕੋਈ ਨਾ, ਤੁਸੀਂ ਉੱਧਰ ਜਾਓ ਮੇਰੀ ਜਗ੍ਹਾ 'ਤੇ। ਅਸੀਂ ਫਿਰ ਵੀ ਉਹਦਾ ਚੱਲ ਮਾਣ ਤਾਣ ਕਰਤਾ ਵੀ ਚੱਲ ਬੱਚਿਆਂ ਨੂੰ ਚਾਕਲੇਟ ਟੌਫੀਆਂ ਦਵਾ ਦੇ। ਗੱਲ ਪੈਸੇ ਦੀ ਨਹੀਂ ਹੁੰਦੀ, ਗੱਲ ਹੁੰਦੀ ਪਿਆਰ ਦੀ।
ਨਹੀਂ ਨਹੀਂ, ਗੱਲ ਪੈਸੇ ਦੀ ਹੁੰਦੀ ਹੈ।
ਅਤੇ ਅਸੀਂ ਆਹ ਟੈਂਟ ਲਾ ਲਿਆ ਇੱਥੇ ਹੁਣ। ਗੱਲ ਪੈਸੇ ਦੀ ਹੁੰਦੀ ਹੈ, ਚਲੋ ਅਸੀਂ ਆਪਣੀ ਖੁਸ਼ੀ ਨਾਲ ਦੇ ਤੇ ਫਿਰ। ਹਾਂ, ਜੇ ਉਹ ਵੀ ਨਾ ਮੰਗਦੇ ਉਹਨਾਂ ਨੂੰ ਵੀ ਦੇ ਦਿੰਦੇ ਆ। ਸਮਾਨ ਪਿਆ ਹੁਣ ਹੌਲੀ ਹੌਲੀ ਅੰਦਰ ਟਿਕਾ ਰਹੇ ਸਾਰਾ। ਅਤੇ ਬਾਕੀ ਹੁਣ ਖਾਣਾ ਬਣਾਉਂਗੇ, ਚਿਕਨ ਲੈ ਲਿਆ ਸੀ, ਚਿਕਨ ਰਾਈਸ। ਚਲੋ ਲਓ ਜੀ, ਬਾਹਰ ਦਾ ਵਿਊ ਚੈੱਕ ਕਰੋ, ਦੇਖੋ ਬਰਫ਼ ਪਈ ਹੈ ਪਹਾੜਾਂ 'ਤੇ ਪੂਰੀ। ਅਤੇ ਇੱਧਰ ਆਪਣਾ ਚਿਕਨ ਬਣ ਰਿਹਾ। ਜਸਮੀਤ, ਟੈਂਪਰੇਚਰ ਦਿਖਾਈ ਫੋਨ 'ਚ ਕਿੰਨਾ ਹੈ ਹੁਣ। ਜਸਮੀਤ ਟੈਂਪਰੇਚਰ ਦਿਖਾਊਗਾ। ਸਿੱਧਾ ਹੀ ਤੇਰਾ ਸਿੱਧਾ ਨਹੀਂ ਆਉਂਦਾ ਉਹਦੇ ਵਿੱਚ ਫੋਨ 'ਚ।
ਵੈਦਰ ਚ
ਹਾਂ, ਇਹਨੂੰ ਮੈਂ ਤੁਹਾਨੂੰ ਚਿਕਨ ਦਿਖਾਉਂਦਾ। ਦੇਖੋ ਬਈ, ਇਹਦੇ ਪਾਣੀ ਤਾਂ ਪਾ ਦੇ, ਸੁੱਕਾ ਇਹ।
ਚੌਦਾਂ ਦਿਖਾ ਰਿਹਾ ਬਿੱਲੇ, ਚੌਦਾਂ।
ਕਿੰਨਾ? ਨਹੀਂ ਨਹੀਂ, ਦੇਖੋ ਜੀ, ਦੋ ਡਿਗਰੀ ਟੈਂਪਰੇਚਰ ਹੈ। ਰਾਤ ਨੂੰ ਕਿੱਥੇ ਤੱਕ ਜਾਣਾ? ਮਾਈਨਸ ਤਿੰਨ, ਮਾਈਨਸ ਚਾਰ, ਮਾਈਨਸ ਚਾਰ ਤੱਕ ਜਾਊਗਾ ਟੈਂਪਰੇਚਰ। ਸੋ ਕੁਲਫੀ ਜੰਮਣੀ ਅੱਜ ਚੰਗੀ ਤਰ੍ਹਾਂ।
ਬਾਕੀ ਸਵੇਰੇ ਦੱਸੂਗੇ ਕੀ ਹਾਲ ਚਾਲ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਗਿਆਨੀ ਜੀ, ਅਸੀਂ ਉੱਠ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਤਿ ਸ੍ਰੀ ਅਕਾਲ।
ਉੱਠ ਗਏ ਸੀ ਅਸੀਂ, ਪੰਜ ਦਸ ਮਿੰਟ ਹੋਏ ਨੇ, ਸੱਤ ਵੱਜ ਗਏ,
ਟਾਈਮ ਹੋ ਗਿਆ ਸੱਤ ਵਜੇ ਗਿਆਰਾਂ ਮਿੰਟ, ਸਾਢੇ ਛੇ ਵਜੇ ਉੱਠ ਖੜ੍ਹੇ ਸੀ ਅਸੀਂ।
ਸਾਢੇ ਕੁ ਛੇ ਉੱਠ ਗਏ ਸੀ ਤੇ ਹੁਣ ਉਹ ਆਪਣਾ ਬ੍ਰੇਕਫਾਸਟ ਰੈਡੀ ਹੋ ਰਿਹਾ ਉੱਧਰ, ਠੀਕ ਹੈ। ਉੱਥੇ ਬ੍ਰੇਕਫਾਸਟ ਰੈਡੀ ਹੋ ਰਿਹਾ, ਗਿਆਨੀ ਰੈਡੀ ਹੋ ਰਿਹਾ, ਮੈਂ ਰੈਡੀ ਹੋ ਗਿਆ।
ਹੌਲੀ ਹੌਲੀ
ਤੇ ਬਾਹਰ ਬਈ ਸਨੋ ਗਿਰ ਰਹੀ ਆ, ਇੰਨੀ ਜ਼ਿਆਦਾ ਨਹੀਂ ਹੈ, ਬਟ ਜੇ ਤੁਹਾਨੂੰ ਦਿਖ ਜਾਵੇ ਸ਼ਾਇਦ ਵੀਡੀਓ 'ਚ। ਮੈਂ ਆਪਣੀ ਟੀ-ਸ਼ਰਟ 'ਤੇ ਦਿਖਾਉਣਾ, ਦੇਖੋ ਹੁਣ ਕੁਛ ਨਹੀਂ ਹੈ।
ਕਾਫੀ ਕਰ ਰਹੀ ਹੈ
ਹਾਂ, ਮਤਲਬ ਥੋੜ੍ਹੀ ਥੋੜ੍ਹੀ
ਉਹ ਹੈ ਜਿਹੜਾ ਓਸ ਗਿਰਦੀ ਹੁੰਦੀ ਹੈ ਨਾ, ਉਹਦੀ ਉਹ ਵੀ ਬਰਫ਼ ਬਣ ਕੇ ਗਿਰ ਰਹੀ ਹੈ।
ਹੂੰ
ਕਾਫੀ ਹੋ ਗਈ ਹੁਣ, ਤੇਜ਼ ਹੋ ਗਈ, ਤੇਜ਼ ਹੋ ਗਈ,
ਮੈਨੂੰ ਨੀਚੇ ਜਾ ਕੇ ਦਿਖਾਉਣਾ ਪੈਣਾ ਥੋੜ੍ਹਾ। ਆਹ ਦੇ ਆ ਰਹੀ ਆ, ਦਿਖ ਰਹੀ ਵੀਡੀਓ 'ਚ ਗਿਰਦੀ। ਆਹ ਦੇਖੋ ਮੇਰੀ ਇਹਦੇ 'ਤੇ
ਤੇਜ਼ ਹੋ ਗਈ, ਤੇਜ਼ ਹੋ ਗਈ, ਕਾਫੀ ਤੇਜ਼ ਹੋ ਗਈ ਹੁਣ।
ਆਹ ਗਿਰ ਰਹੀ ਮੇਰੇ ਇਹਦੇ 'ਤੇ, ਬਲੈਕ 'ਤੇ ਜ਼ਿਆਦਾ ਦਿਖੂਗਾ ਥੋੜ੍ਹਾ। ਮੈਂ ਇਹਦੇ ਸ਼ੈੱਡ ਦੇ ਨੀਚੇ ਖੜ੍ਹਾ ਤਾਂ ਨਹੀਂ। ਆਹ ਦੇਖੋ, ਹਾਂ ਹੁਣ ਤੇਜ਼ ਹੋਈ ਆ। ਸਨੋਫਾਲ ਦੇ ਨਜ਼ਾਰੇ ਬਈ ਨਾਕੋ 'ਚ ਤੇਜ਼ ਹੋ ਗਈ ਸਨੋ ਹੁਣ। ਇਹੀ ਚੀਜ਼ਾਂ ਦਾ ਦੇਖਣ ਆਏ ਸੀ ਅਸੀਂ।
ਦੇਖ ਬੱਲੇ ਕਿੰਨੀ ਹੈਗੀ ਹੈ ਨਾ,
ਹੂੰ
ਆਲੇ ਕੱਪੜੇ ਦੇਖ ਵੀ ਅੱਛੀ ਖਾਸੀ ਤੂੰ ਬਿਠਾਇਆ।
ਬਾਈ ਮਜ਼ਾ ਆ ਰਿਹਾ ਪੂਰਾ, ਸਨੋ ਚੰਗੀ ਗਿਰ ਰਹੀ ਇੱਥੇ, ਉਹਦੇ ਕਰਕੇ ਨਹੀਂ ਸੀ ਪਤਾ ਲੱਗ ਰਿਹਾ। ਆਹ ਦੇਖੋ ਮੇਰੇ ਉੱਪਰ ਇਹਦੇ ਤੇ ਗਿਰ ਗਈ ਚੰਗੀ, ਤਾਂ ਹੀ ਹੱਥ ਪੈਰ ਸੁੰਨ ਹੋ ਰਹੇ ਚੰਗੇ। ਇੱਥੇ ਤਾਂ ਮੈਂ ਉੱਪਰ ਨੂੰ ਤੁਹਾਨੂੰ ਦਿਖਾਉਂਦਾ ਵਧੀਆ। ਜਾਂ ਮੇਰੇ ਕੋਲ ਦੇ ਕੈਮਰਾ। ਆਹ ਦੇਖੋ, ਤੇ ਮੈਨੂੰ ਲੱਗਦਾ ਥੋੜ੍ਹੀ ਦੇਰ ਤੱਕ ਇਹ ਹੋਰ ਮੋਟੀ ਹੋ ਜਾਊਗੀ। ਆਹ ਦੇਖੋ ਮੇਰੇ ਉੱਤੇ ਹੀ ਆ। ਪਹਿਲਾਂ ਕੱਲ੍ਹ ਇਹਨਾਂ 'ਤੇ ਸੀਗੀ ਨਹੀਂ ਇੱਥੇ, ਆ ਨੀਚੇ ਉੱਪਰ ਉੱਪਰ ਸੀ, ਅੱਜ ਇੱਥੇ ਵੀ ਹੈ।
ਵਧੀਆ ਫਿੱਟ ਹੋ ਗਿਆ ਸਾਰਾ ਸਰੀਰ।